ਇਕੱਠੇ ਹੋ ਕੇ ਕਾਮਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ।
ਉਹ ਖੂਨ ਨਾਲ ਰਹੀਏ ਸਿੰਜਦੇ ਸਿਆੜਾਂ ਨੂੰ, ਬਈ ਖੂਨ ਨਾਲ ਰਹੀਏ ਸਿੰਜਦੇ ਸਿਆੜਾਂ ਨੂੰ, ਤੇ ਕੌਣ ਰੋਕ ਲੈਂਦਾ ਆਉਂਦੀਆਂ ਬਹਾਰਾਂ ਨੂੰ, ਉਹ ਕੌਣ ਰੋਕ ਲੈਂਦਾ ਆਉਂਦੀਆਂ ਬਹਾਰਾਂ ਨੂੰ।
ਰਹਿੰਦੀਆਂ ਗਵਾਚੀਆਂ ਸਦਾ ਹੀ ਕਾਨਿਓ, ਰਹਿੰਦੀਆਂ ਗਵਾਚੀਆਂ ਸਦਾ ਹੀ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ।
ਬਈ ਉੱਨਤੀ ਦੇ ਪਿੱਛੇ ਹੱਥ ਮਜ਼ਦੂਰ ਦਾ, ਤੇ ਪਰ ਦਿਨ ਰਾਤ ਕਾਤੋਂ ਰਹਿੰਦਾ ਝੂਰਦਾ, ਉਹ ਪਰ ਦਿਨ ਰਾਤ ਕਾਤੋਂ ਰਹਿੰਦਾ ਝੂਰਦਾ।
ਤੀਰਾਂ ਨਾਲ ਤੁਰੋ ਮਿਲ ਕੇ ਨਿਸ਼ਾਨਿਓ, ਤੀਰਾਂ ਨਾਲ ਤੁਰੋ ਮਿਲ ਕੇ ਨਿਸ਼ਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ।
ਉਹ ਮਿਲੀ ਨਹੀਂ ਅੱਖ ਸਾਡੀ ਤਾਂ ਆਜ਼ਾਦੀ ਨਾ, ਬਈ ਖੇਡਦੇ ਰਹੇ ਹਾਂ ਸਦਾ ਬਰਬਾਦੀ ਨਾ, ਉਹ ਖੇਡਦੇ ਰਹੇ ਹਾਂ ਸਦਾ ਬਰਬਾਦੀ ਨਾ।
ਇੱਕ ਮੁੱਠ ਹੋ ਜੋ ਜੁਗਾਂ ਤੋਂ ਬੇਗਾਨਿਓ, ਇੱਕ ਮੁੱਠ ਹੋ ਜੋ ਜੁਗਾਂ ਤੋਂ ਬੇਗਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ।
ਉਹ ਹਾਸਿਆਂ ਨੂੰ ਜਿੱਥੇ ਆਉਂਦੀਆਂ ਤਰੇਲੀਆਂ, ਬਈ ਹਾਸਿਆਂ ਨੂੰ ਜਿੱਥੇ ਆਉਂਦੀਆਂ ਤਰੇਲੀਆਂ, ਤੇ ਮਿਲਿਆ ਨਾ ਦੁੱਧ ਪਾਲੀਆਂ ਲਵੇਰੀਆਂ, ਉਹ ਮਿਲਿਆ ਨਾ ਦੁੱਧ ਪਾਲੀਆਂ ਲਵੇਰੀਆਂ।
ਕੀਮਤਾਂ ਵੀ ਮੰਗੋ ਕੰਮ ਦੇ ਦੀਵਾਨਿਓ, ਕੀਮਤਾਂ ਵੀ ਮੰਗੋ ਕੰਮ ਦੇ ਦੀਵਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ।
ਬਈ 6 ਮਹੀਨੇ ਰਹਿ ਜਾਣ ਗੋਂਦਾਂ ਗੁੰਦੀਆਂ, ਤੇ ਮਰ ਕੇ ਵੀ ਆਸਾਂ ਪੂਰੀਆਂ ਨਾ ਹੁੰਦੀਆਂ, ਉਹ ਮਰ ਕੇ ਵੀ ਆਸਾਂ ਪੂਰੀਆਂ ਨਾ ਹੁੰਦੀਆਂ।
ਗਮਾਂ ਨਾਲ ਝੋਲੀ ਭਰਦੇ ਜੋ ਕਾਮਿਓ, ਗਮਾਂ ਨਾਲ ਝੋਲੀ ਭਰਦੇ ਜੋ ਕਾਮਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ।
ਸੋਚੋ ਇਹ ਸਵਾਲ ਇਕੱਠੇ ਹੋ ਕੇ ਕਾਮਿਓ, ਸੋਚੋ ਇਹ ਸਵਾਲ ਇਕੱਠੇ ਹੋ ਕੇ ਕਾਮਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ, ਤੀਰ ਬਣ ਜਾਇਓ ਕੁੱਲੀਆਂ ਦੇ ਕਾਨਿਓ। ਇੱਕ ਬੇਨਤੀ ਦਾ ਦੁਹਰਾਅ ਹੈ, ਕਿਰਪਾ ਕਰਕੇ ਅਸੀਂ ਨਵੀਂ ਰਚਨਾ ਸਾਂਝੀ ਕਰਨੀ ਹੈ, ਲਾਈਟ ਤੇ ਸਾਊਂਡ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਕੋਈ ਐਕਸਪੈਰੀਮੈਂਟ ਨਾ ਕਰਿਓ। ਸੋ ਇਨਕਲਾਬੀ ਕਵੀਸ਼ਰੀ ਜਥੇ ਨੇ ਸਮੇਂ-ਸਮੇਂ ਦੇ ਉੱਤੇ ਆਪਣੀ ਇਹ ਬਣਦੀ ਸੇਵਾ ਕਹਿ ਲਓ ਜਾਂ ਡਿਊਟੀ ਨੂੰ ਨਿਭਾਇਆ ਕਿ ਜਿਹੜੇ ਵੀ ਸਾਡੇ ਚਲੰਤ ਮਸਲੇ ਹੁੰਦੇ ਨੇ, ਭਖਦੇ ਮਸਲੇ ਹੁੰਦੇ ਨੇ, ਕਵੀਸ਼ਰੀ ਜੱਥਾ ਉਹਦੇ ਤੇ ਆਪਣੀਆਂ ਰਚਨਾਵਾਂ ਲੈ ਕੇ ਆਉਂਦਾ। ਸੋ ਸਾਡੇ ਜਿਹੜਾ ਮੇਲਾ, 33ਵਾਂ ਮੇਲਾ ਗ਼ਦਰੀ ਬਾਬਿਆਂ ਦਾ, ਜੋ ਰੰਗ ਜੋ ਵੰਨਗੀਆਂ, ਕਲਾ ਵੰਨਗੀਆਂ ਇਸ ਮੇਲੇ ਦੇ ਅੰਦਰ ਪੇਸ਼ ਹੁੰਦੀਆਂ, ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਇੱਕ ਕਵੀਸ਼ਰੀ ਰੰਗ ਦੇ ਵਿੱਚ। ਇਸ ਮੇਲੇ ਨੂੰ ਵੇਖ ਕੇ ਸਾਡੀ ਜਿਸ ਤਰ੍ਹਾਂ ਰੂਹ ਝੰਜੋੜੀ ਜਾਂਦੀ ਹੈ, ਰੂਹ ਹਰਕਤ ਦੇ ਵਿੱਚ ਆ ਜਾਂਦੀ ਹੈ, ਉਹ ਸਾਰਾ ਹਾਲ ਇਨਕਲਾਬੀ ਕਵੀਸ਼ਰੀ ਜਥੇ ਨੇ ਆਪਣੀ ਕਵੀਸ਼ਰੀ ਦੇ ਵਿੱਚ ਬਿਆਨ ਕੀਤਾ। ਸੋ ਤੁਹਾਡੇ ਨਾਲ ਕਵੀਸ਼ਰੀ ਰੰਗ 'ਚ ਸਾਂਝਾ ਕਰਨ ਜਾ ਰਹੇ ਹਾਂ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ।
ਤਲੀਆਂ ਤੇ ਸਿਰ ਧਰ ਕੇ ਜਿਹੜੇ ਨਾਲ ਮੌਤ ਦੇ ਖੇਲੇ, ਜੁੱਗ ਵੀ ਨਾ ਭੁੱਲ ਸਕਦੇ, ਸਦੀਆਂ ਲਾਉਣ ਯਾਦ ਵਿੱਚ ਮੇਲੇ। ਜੁੱਗ ਵੀ ਨਾ ਭੁੱਲ ਸਕਦੇ, ਸਦੀਆਂ ਲਾਉਣ ਯਾਦ ਵਿੱਚ ਮੇਲੇ।
ਬਣ ਗਏ ਸਹਾਰੇ ਉਹ, ਵੇਲ ਸੰਘਰਸ਼ਾਂ ਦੀ ਵਧ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ।
ਤਲੀਆਂ ਤੇ ਸਿਰ ਧਰ ਕੇ ਜਿਹੜੇ ਨਾਲ ਮੌਤ ਦੇ ਖੇਲੇ, ਜੁੱਗ ਵੀ ਨਾ ਭੁੱਲ ਸਕਦੇ, ਸਦੀਆਂ ਲਾਉਣ ਯਾਦ ਵਿੱਚ ਮੇਲੇ।
ਬਣ ਗਏ ਸਹਾਰੇ ਉਹ, ਵੇਲ ਸੰਘਰਸ਼ਾਂ ਦੀ ਵਧ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ।
ਗਦਰਾਂ ਦੇ ਝੰਡੇ ਨੂੰ ਝੁਲਦੇ ਸਾਲ ਹੋ ਗਏ 33, ਪ੍ਰਣਾਮ ਸਾਥੀਆਂ ਨੂੰ ਕਰਦੇ ਜੋ ਮੁਕਤੀ ਦੀ ਖੇਤੀ।
ਦੇ ਰਿਹਾ ਸੁਨੇਹੇ ਨੂੰ ਨਾ ਕੋਈ ਹੱਕ ਪਰਾਇਆ ਖਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ।
ਤਿੰਨੇ ਦਿਨ ਲੋਕਾਂ ਨੂੰ, ਬਈ ਤਿੰਨੇ ਦਿਨ ਲੋਕਾਂ ਨੂੰ ਮਿਲਦੀਆਂ ਹੈ ਸੇਧਾਂ ਤੇ ਸਾਰਾਂ। ਮੇਲੇ ਵਿੱਚ ਹੁੰਦੀਆਂ ਨੇ, ਮੇਲੇ ਵਿੱਚ ਹੁੰਦੀਆਂ ਨੇ ਭਖਦੇ ਮਸਲਿਆਂ ਉੱਤੇ ਵਿਚਾਰਾਂ।
ਚਾਨਣ ਨਾਲ ਭਰ ਜਾਂਦਾ ਜੋ ਵੀ ਵਿੱਚ ਮੇਲੇ ਦੇ ਆਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ, ਰੂਹ ਤਾਂ ਹਰਕਤ ਵਿੱਚ ਆ ਜਾਵੇ।
ਪੁੰਨਿਆਂ ਦੇ ਚੰਦ ਵਾਂਗੂੰ, ਬਈ ਪੁੰਨਿਆਂ ਦੇ ਚੰਦ ਵਾਂਗੂੰ ਚਮਕਣ ਮੇਲੇ ਵਿੱਚ ਕਿਤਾਬਾਂ, ਯੁੱਗ ਕਿਵੇਂ ਬਦਲਦੇ ਨੇ, ਯੁੱਗ ਕਿਵੇਂ ਬਦਲਦੇ ਨੇ, ਭਰੀਆਂ ਪਈਆਂ ਨਾਲ ਜਵਾਬਾਂ।
ਜ਼ੋਰ ਮਾਸੰਗ ਲੜਨੇ ਦਾ ਗੁਰਦੀ ਲੋਕਾਂ ਨੂੰ ਲੱਗ ਜਾਵੇ, ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ।
ਜਿਨ੍ਹਾਂ ਦੀਆਂ ਅਣਖਾਂ ਨੂੰ, ਬਈ ਜਿਨ੍ਹਾਂ ਦੀਆਂ ਅਣਖਾਂ ਨੂੰ ਟੁੰਬਿਆ ਸੀ ਬਗਾਨੇ ਦੇਸਾਂ, ਅੱਜ ਫੇਰ ਜਵਾਨੀ ਤਾਂ, ਅੱਜ ਫੇਰ ਜਵਾਨੀ ਤਾਂ ਰੁਲਦੀ ਫਿਰਦੀ ਵਿੱਚ ਵਿਦੇਸਾਂ।
ਕਾਮਾ ਕੰਡਾ ਮਾਰੂ ਤਾਰੀ ਵਿੱਚ ਸਮੁੰਦਰਾ ਲਾਵੇ, ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ।
ਕਿਧਰੇ ਪ੍ਰਦਰਸ਼ਨੀਆਂ, ਬਈ ਕਿਧਰੇ ਪ੍ਰਦਰਸ਼ਨੀਆਂ, ਕਿਧਰੇ ਪੜ੍ਹਦੇ ਕਵੀ ਕਲਾਮ, ਗਾਇਕਾਂ ਦੀ ਗਾਇਕੀ ਨੂੰ, ਨਾਟਕਕਾਰਾਂ ਨੂੰ ਸਲਾਮ।
ਸਾਦਾ ਤੇ ਸੁੱਚਾ ਹੈ ਲੰਗਰ ਹਰ ਕੋਈ ਰੱਜ ਕੇ ਖਾਵੇ, ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ।
ਹੈ ਲੋੜ ਸਾਂਭਣੇ ਦੀ, ਹੈ ਲੋੜ ਸਾਂਭਣੇ ਦੀ, ਇਹਨਾਂ ਯੋਧਿਆਂ ਦੀ ਵਿਰਾਸਤ ਤਾਂ ਹੀ ਮਜ਼ਬੂਤ ਹੋਊ ਕਿਰਤੀ ਕਾਮਿਆਂ ਦੀ ਸਿਆਸਤ।
ਮੱਕੇ ਦੇ ਹਜ ਵਰਗਾ ਮੇਲਾ ਵਿਛੜੇ ਯਾਰ ਮਿਲਾਵੇ, ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ। ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ।
ਸਾਦਾ ਤੇ ਸੁੱਚਾ ਹੈ ਲੰਗਰ ਹਰ ਕੋਈ ਰੱਜ ਕੇ ਖਾਵੇ, ਮੇਲਾ ਵੇਖ ਕੇ ਬਾਬਿਆਂ ਦਾ ਰੂਹ ਤਾਂ ਹਰਕਤ ਵਿੱਚ ਆ ਜਾਵੇ। ਇਨਕਲਾਬੀ ਕਵੀਸ਼ਰੀ ਜਥੇ ਨੇ ਦੋ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉੱਠੋ ਧਰਤੀ ਦੇ ਵਾਰਸੋ, ਅੱਜ ਕਰਜ਼ ਮੰਗੇ ਕੁਰਬਾਨੀ, ਉੱਠੋ ਧਰਤੀ ਦੇ ਵਾਰਸੋ।
ਵਧਦੇ ਜਾਂਦੇ ਸ਼ੋਰ ਸ਼ਰਾਬੇ,
ਵਧਦੇ ਜਾਂਦੇ ਸ਼ੋਰ ਸ਼ਰਾਬੇ,
ਭੁੱਲ ਗਏ ਊਧਮ ਭਗਤ ਸਰਾਭੇ,
ਭੁੱਲ ਗਏ ਊਧਮ ਭਗਤ ਸਰਾਭੇ।
ਨਾਲ ਅਣਖ ਦੇ ਜੀਣਾ ਕਾਹਤੋਂ ਭੁੱਲ ਗਈ ਅੱਜ ਜਵਾਨੀ।
ਉੱਠੋ ਧਰਤੀ ਦੇ ਵਾਰਸੋ,
ਅੱਜ ਕਰਜ਼ ਕੁਰਬਾਨੀ।
ਉਠੋ ਧਰਤੀ ਦੇ ਵਾਰਸੋ।
ਬਈ ਗੰਦਾ ਸੱਭਿਆਚਾਰ ਵਧਾ ਕੇ,
ਗੰਦਾ ਸੱਭਿਆਚਾਰ ਵਧਾ ਕੇ,
ਡੀਡੀ ਵਰਗੇ ਚੈਨਲ ਲਾ ਕੇ,
ਡੀਡੀ ਵਰਗੇ ਚੈਨਲ ਲਾ ਕੇ,
ਅਰਧ ਨੰਗੇ ਜੇ ਡਾਂਸ ਚੱਲ ਪਏ, ਟਿੰਡ ਵਿੱਚ ਪਾਤੀ ਕਾਨੀ।
ਉਠੋ ਧਰਤੀ ਦੇ ਵਾਰਸੋ।
ਅੱਜ ਕਰਜ਼ ਮੰਗੇ ਕੁਰਬਾਨੀ।
ਉਠੋ ਧਰਤੀ ਦੇ ਵਾਰਸੋ।
ਬਈ ਲੋਕ ਮਸਤ ਰੀਲਾਂ ਵਿੱਚ ਰਹਿੰਦੇ,
ਲੋਕ ਮਸਤ ਰੀਲਾਂ ਵਿੱਚ ਰਹਿੰਦੇ,
ਹਾੜੀ ਸਾਉਣੀ ਕਰਜ਼ ਨ ਲੈਂਦੇ।
ਹਾੜੀ ਸੋਹਣੀ ਕਰਜ਼ ਨ ਲੈਂਦੇ।
ਉਹ ਪਿਓ ਦਾਦਾ ਵੀ ਮਿੱਟੀ ਦੇ ਵਿੱਚ ਗਾਲ ਗਏ ਜਿੰਦਗਾਨੀ।
ਉਠੋ ਧਰਤੀ ਦੇ ਵਾਰਸੋ।
ਅੱਜ ਕਰਜ਼ ਮੰਗੇ ਕੁਰਬਾਨੀ।
ਉਠੋ ਧਰਤੀ ਦੇ ਵਾਰਸੋ।
ਬਈ ਜਾਣਨ ਕੀ ਮੁੰਡੇ ਅੱਜ ਕੱਲ ਦੇ,
ਜਾਣਨ ਕੀ ਮੁੰਡੇ ਅੱਜ ਕੱਲ ਦੇ,
ਬਾਪੂ ਨੂੰ ਗਮ ਕਿਹੜੀ ਗੱਲ ਦੇ।
ਬਾਪੂ ਨੂੰ ਗਮ ਕਿਹੜੀ ਗੱਲ ਦੇ।
ਉਹ ਨਸ਼ੇ ਨਿਗਲ ਕੇ ਭਰ ਲੈਂਦੇ ਨੇ ਪੈਰਾਂ ਵਿੱਚ ਰਵਾਨੀ।
ਉਠੋ ਧਰਤੀ ਦੇ ਵਾਰਸੋ।
ਅੱਜ ਕਰਜ਼ ਮੰਗੇ ਕੁਰਬਾਨੀ।
ਉਠੋ ਧਰਤੀ ਦੇ ਵਾਰਸੋ।
ਬਈ ਔਰਤ ਦਾ ਰੰਗ ਰੂਪ ਸਲਾਉਂਦੇ,
ਔਰਤ ਦਾ ਰੰਗ ਰੂਪ ਸਲਾਉਂਦੇ,
ਉੱਚੀਆਂ ਉੱਚੀਆਂ ਹੇਕਾਂ ਲਾਉਂਦੇ।
ਉੱਚੀਆਂ ਉੱਚੀਆਂ ਹੇਕਾਂ ਲਾਉਂਦੇ।
ਦਿਲ ਪਰਚਾਊ ਇੱਕ ਖਿਡੌਣਾ ਰੱਖੀ ਸਮਝ ਜਨਾਨੀ।
ਉਠੋ ਧਰਤੀ ਦੇ ਵਾਰਸੋ।
ਅੱਜ ਕਰਜ਼ ਮੰਗੇ ਕੁਰਬਾਨੀ।
ਉਠੋ ਧਰਤੀ ਦੇ ਵਾਰਸੋ।
ਬਈ ਔਰਤ ਕੋਈ ਨਰਜੀਵ ਨਹੀਂ ਹੈ,
ਔਰਤ ਕੋਈ ਨਰਜੀਵ ਨਹੀਂ ਹੈ,
ਹੱਡ ਮਾਸ ਦੀ ਚੀਜ਼ ਨਹੀਂ ਹੈ।
ਹੱਡ ਮਾਸ ਦੀ ਚੀਜ਼ ਨਹੀਂ ਹੈ।
ਉਹ ਵਿੱਚ ਮੈਦਾਨੀ ਲੜੀਆਂ ਭਾਗੋ ਝਾਂਸੀ ਅਤੇ ਭਵਾਨੀ।
ਉਠੋ ਧਰਤੀ ਦੇ ਵਾਰਸੋ।
ਅੱਜ ਕਰਜ਼ ਮੰਗੇ ਕੁਰਬਾਨੀ।
ਉਠੋ ਧਰਤੀ ਦੇ ਵਾਰਸੋ।
ਬਈ ਭੁੱਲੇ ਕਿਉਂ ਇਤਿਹਾਸ ਪੁਰਾਣਾ,
ਭੁੱਲੇ ਕਿਉਂ ਇਤਿਹਾਸ ਪੁਰਾਣਾ,
ਨਾ ਸਕਿਆ ਕੋਈ ਅੜ ਜਰਵਾਣਾ।
ਨਾ ਸਕਿਆ ਕੋਈ ਅਣਜਰ ਵਾਲਾ।
ਜਦ ਲੋਕਾਂ ਨੇ ਧਰਤ ਸੁਹਾਗੀ, ਬਣ ਗਏ ਖਾਕ ਖਮਾਨੀ।
ਉਠੋ ਧਰਤੀ ਦੇ ਵਾਰਸੋ।
ਅੱਜ ਕਰਜ਼ ਮੰਗੇ
ਉੱਠੋ ਧਰਤੀ ਦੇ ਵਾਰਸੋ।
ਅੱਜ ਕਰਜ਼ ਮੰਗੇ ਕੁਰਬਾਨੀ, ਉੱਠੋ ਧਰਤੀ ਦੇ ਵਾਰਸੋ। ਇਨਕਲਾਬੀ ਕਵੀਸ਼ਰੀ ਜਥੇ ਦੀ ਇਸ ਰਚਨਾ ਤੋਂ ਖੁਸ਼ ਹੋ ਕੇ ਸਾਡੇ ਬਹੁਤ ਹੀ ਸਤਿਕਾਰਤ ਗੋਕੂ ਜੀ ਸਾਨੂੰ 100 ਰੁਪਇਆ ਮਾਣ ਦੇ ਕੇ ਗਏ ਆ। ਉਗਰਾਹਾਂ ਜਥੇਬੰਦੀ ਵੱਲੋਂ ਇੱਕ ਛੋਟਾ ਬੱਚਾ ਮਾਣ ਕਰਕੇ ਗਿਆ। ਸੋ ਇੰਨੀਆਂ ਬੇਨਤੀਆਂ ਨਾਲ ਤੁਹਾਡਾ ਤਹਿ ਦਿਲੋਂ ਧੰਨਵਾਦ। ਅਗਲੇ ਸਮੇਂ ਦੌਰਾਨ ਹੋਰ ਇਸ ਤਰ੍ਹਾਂ ਦੀਆਂ ਕੁਝ ਨਵੀਆਂ ਰਚਨਾਵਾਂ ਜਿਨ੍ਹਾਂ ਦੀ ਪੇਸ਼ਕਾਰੀ ਹੋਏਗੀ ਇਸ ਸਟੇਜ ਤੋਂ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਦ ਤੱਕ ਲਈ ਤੁਹਾਡਾ ਸਾਰਾ ਧੰਨਵਾਦ।
ਇਹ ਬੜੀ।
ਹੈਲੋ।